ਸੋ Tiwana Radio ਦੇ ਸਰੋਤਿਆਂ ਨੂੰ ਮੈਂ ਇਹ ਜਾਣਕਾਰੀ ਦੇ ਦਿਆਂ ਸੁਰਿੰਦਰ ਜੀ ਕਿ ਜਿਹੜੇ ਇਹ ਦਿਨ ਮਨਾਏ ਜਾਂਦੇ ਨੇ, ਜਿਸ ਤਰ੍ਹਾਂ ਅੱਜ ਵਰਲਡ ਹੈਪੀਨੈਸ ਡੇ ਹੈ, ਤੇ ਖੁਸ਼ਹਾਲ ਲੋਕ ਕਿਹੜੀ ਸਟੇਟ 'ਚ ਜ਼ਿਆਦਾ ਨੇ, ਕਿਹੜੀ 'ਚ ਘੱਟ ਨੇ। ਭਾਰਤ ਦੇ ਅਠਾਈ ਰਾਜਾਂ ਤੇ ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਚੌਦਾਂ ਹਜ਼ਾਰ ਸੱਤ ਸੌ ਤੀਹ ਲੋਕਾਂ ਤੇ ਸਰਵੇ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਗਿਆ ਕਿ ਕੇਰਲ ਦੇ ਰਹਿਣ ਵਾਲੇ ਜਿਹੜੇ ਲੋਕ ਨੇ ਉਹ ਜ਼ਿਆਦਾ ਖੁਸ਼ ਨੇ ਤੇ ਛੱਤੀ ਤੋਂ ਪੰਤਾਲੀ ਸਾਲ ਉਮਰ ਵਰਗ ਦੇ ਲੋਕ ਜ਼ਿਆਦਾ ਖੁਸ਼ ਨੇ, ਅਠਾਰਾਂ ਤੋਂ ਘੱਟ ਵਾਲੇ ਸਭ ਤੋਂ ਦੁਖੀ ਨੇ। ਹੈਰਾਨੀ ਇਸ ਗੱਲ ਦੀ ਹੈ ਇਸ ਰਿਪੋਰਟ ਦੇ ਵਿੱਚ ਕਿ ਅਠਾਰਾਂ ਸੌ ਅਠਾਰਾਂ ਸਾਲ ਦੀ ਉਮਰ ਤੋਂ ਘੱਟ ਵਾਲੇ ਸਭ ਤੋਂ ਜ਼ਿਆਦਾ ਕਿਉਂ ਦੁਖੀ ਨੇ, ਮਹਿਲਾਵਾਂ ਜ਼ਿਆਦਾ ਫਿਕਰ ਨੇ ਜੈਂਡਰ ਦੇ ਵਿੱਚ। ਇਸ ਰਿਪੋਰਟ ਦੇ ਵਿੱਚ ਜਿਹੜਾ ਖੁਸ਼ੀ ਦਾ ਪੈਰਾਮੀਟਰ ਦੱਸਿਆ ਗਿਆ ਉਸ ਦੇ ਵਿੱਚ ਹਿਮਾਚਲ ਕੇਰਲਾ ਤੋਂ ਬਾਅਦ ਦੂਜੇ ਸਥਾਨ ਤੇ ਹੈ, ਪੰਜਾਬ ਚੌਥੇ ਸਥਾਨ ਤੇ ਦੱਸਿਆ ਗਿਆ। ਤੇ ਸਾਡੇ ਦੇਸ਼ ਦੇ ਵਿੱਚ ਛਿਆਹਠ ਫੀਸਦੀ ਲੋਕਾਂ ਦਾ ਮੰਨਣਾ ਕਿ ਖੁਸ਼ਹਾਲ ਜ਼ਿੰਦਗੀ ਲਈ ਜੋ ਚਾਹੀਦਾ ਉਹ ਸਭ ਹੈ ਸਾਡੇ ਕੋਲ, ਯਾਨੀ ਉਹ ਲੋਕ ਖੁਸ਼ ਨੇ। ਇਸ ਰਿਪੋਰਟ ਦੇ ਵੱਖ-ਵੱਖ ਜਿਹੜੇ ਫੈਕਟਰ ਨੇ ਉਹਨਾਂ ਵੱਲੋਂ ਆਈਏ ਤਾਂ ਅੱਜ ਉਮਰ, ਬੰਦੇ ਦਾ ਪੇਸ਼ਾ, ਉਹਦਾ ਜੈਂਡਰ, ਕਈ ਫੈਕਟਰਸ ਤੇ ਇਹ ਖੁਸ਼ੀ ਨਿਰਭਰ ਕਰਦੀ ਹੈ। ਛੱਤੀ ਤੋਂ ਪੰਤਾਲੀ ਸਾਲ ਉਮਰ ਵਰਗ ਦੇ ਚੁਹੱਤਰ ਫੀਸਦੀ ਲੋਕਾਂ ਨੇ ਆਖਿਆ ਕਿ ਉਹ ਖੁਸ਼ ਨੇ, ਖੁਸ਼ਹਾਲ ਨੇ, ਜਦੋਂ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ ਇਹਨਾਂ ਲੋਕਾਂ ਦੇ ਵਿੱਚੋਂ ਚੁਤਾਲੀ ਫੀਸਦੀ ਹੀ ਸੀਗੇ ਜਿਹੜੇ ਕਹਿੰਦੇ ਅਸੀਂ ਖੁਸ਼ ਹਾਂ, ਛਿਆਹਠ ਫੀਸਦੀ ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ ਕਹਿੰਦੇ ਅਸੀਂ ਦੁਖੀ ਹਾਂ। ਹਾਲਾਂਕਿ ਜ਼ਿੰਦਗੀ 'ਚ ਅਠਾਰਾਂ ਤੋਂ ਘੱਟ ਵਾਲਿਆਂ ਨੂੰ ਜ਼ਿਆਦਾ ਖੁਸ਼ ਹੋਣਾ ਚਾਹੀਦਾ, ਕਿਹੜੀ ਫਿਕਰ ਨੇ, ਜ਼ਿੰਮੇਵਾਰੀਆਂ ਨੇ, ਪਰ ਬਚਪਨ ਬੁਢਾਪੇ 'ਚ ਰੁਲ ਗਿਆ ਲੱਗਦਾ, ਬਚਪਨ ਮਾਯੂਸੀਆਂ 'ਚ ਰੁਲ ਗਿਆ। ਖਿਆਲ ਬਹੁਤੇ ਪਾਲ ਲਏ ਨੇ ਕਿ ਮੋਟਰਸਾਈਕਲ ਹੋਵੇ, ਕਾਰ ਹੋਵੇ, ਕੋਠੀ ਹੋਵੇ, ਗਰਲਫਰੈਂਡ ਹੋਵੇ, ਪਰ ਉਹ ਪੂਰੀਆਂ ਨਹੀਂ ਹੁੰਦੀਆਂ ਦਿਸਦੀਆਂ। ਯਾਨੀ ਬਾਰ੍ਹਵੀਂ ਤੱਕ ਦੇ ਬੱਚੇ ਛਿਆਹਠ ਫੀਸਦੀ ਬੱਚੇ ਉਦਾਸ ਨੇ ਭਾਰਤ ਦੇ। ਅਠਾਰਾਂ ਤੋਂ ਪੱਚੀ ਸਾਲ ਉਮਰ ਵਰਗ ਦੇ ਚੌਂਹਠ ਫੀਸਦੀ, ਛੱਬੀ ਤੋਂ ਪੈਂਤੀ ਸਾਲ ਉਮਰ ਦੇ ਬਾਹਠ ਫੀਸਦੀ, ਛਿਆਲੀ ਤੋਂ ਸੱਠ ਸਾਲ ਉਮਰ ਵਰਗ ਦੇ ਬਾਹਠ ਫੀਸਦੀ ਤੇ ਸੱਠ ਪਲੱਸ ਵਾਲੇ ਅਠਤਾਲੀ ਫੀਸਦੀ ਲੋਕ ਖੁਸ਼ ਨੇ। ਤੇ ਇਸ ਹੈਪੀਨੈਸ ਰਿਪੋਰਟ ਦੇ ਵਿੱਚ ਸਭ ਤੋਂ ਜ਼ਿਆਦਾ ਅਠਾਈ ਰਾਜਾਂ ਦੇ ਤੇ ਅੱਠ ਕੇਂਦਰ ਸ਼ਾਸਿਤ ਖੇਤਰਾਂ ਦੇ ਚੌਦਾਂ ਹਜ਼ਾਰ ਸੱਤ ਸੌ ਤੀਹ ਲੋਕਾਂ ਤੇ ਇਹ ਸਰਵੇ ਕਰਕੇ ਰਿਪੋਰਟ ਬਣਾਈ ਹੈ। ਤੇ ਇਸ ਸਿਲਸਿਲੇ ਦੇ ਵਿੱਚ ਕਿ ਅਸੀਂ ਜ਼ਿੰਦਗੀ ਪ੍ਰਤੀ ਨਜ਼ਰੀਆ ਕੀ ਹੈ, ਸੋਸ਼ਲ ਸਪੋਰਟ, ਤੁਹਾਡੀ ਪਸੰਦ ਨੂੰ ਚੁਣਨ ਦੀ ਆਜ਼ਾਦੀ, ਤੁਹਾਡਾ ਸੁੱਖ ਦੁੱਖ, ਸਿਹਤ, ਤੁਹਾਡੇ ਰਿਸ਼ਤੇ ਕਿਵੇਂ ਨੇ, ਇਹ ਸਾਰੇ ਪੈਰਾਮੀਟਰ ਬਣਾਏ ਗਏ ਨੇ। ਮਰਦਾਂ ਦੇ ਮੁਕਾਬਲੇ ਮਹਿਲਾਵਾਂ ਜ਼ਿਆਦਾ ਨਿਸ਼ਚਿੰਤ ਨੇ ਤੇ ਖੁਸ਼ ਮਹਿਸੂਸ ਕਰਦੀਆਂ ਨੇ। ਅਠਾਹਠ ਫੀਸਦੀ ਮਹਿਲਾਵਾਂ ਦਾ ਕਹਿਣਾ ਕਿ ਬੀਤੇ ਦਿਨ ਉਹ ਜਿਹੜੇ ਦਿਨ ਬੀਤ ਚੁੱਕੇ ਉਹ ਜ਼ਿਆਦਾ ਖੁਸ਼ ਮਹਿਸੂਸ ਕਰ ਰਹੀਆਂ ਨੇ ਤੇ ਕਈ ਵਾਰ ਹੱਸਦੀਆਂ ਨੇ, ਜਦੋਂ ਕਿ ਛਿਆਹਠ ਫੀਸਦੀ ਮਰਦਾਂ ਨੇ ਖੁਸ਼ ਹੋਣ ਦੀ ਗੱਲ ਕਹੀ ਹੈ ਤੇ ਮਹਿਲਾਵਾਂ ਉਹਨਾਂ ਤੋਂ ਦੋ ਫੀਸਦੀ ਜ਼ਿਆਦਾ, ਅਠਾਹਠ ਫੀਸਦੀ ਨੇ ਜਿਹੜੀਆਂ ਜ਼ਿਆਦਾ ਖੁਸ਼ ਨੇ। ਸਰਕਾਰੀ ਨੌਕਰੀ ਕਰਨ ਵਾਲਿਆਂ ਦੇ ਮੁਕਾਬਲੇ ਪ੍ਰਾਈਵੇਟ ਨੌਕਰੀ ਕਰਨ ਵਾਲੇ ਜ਼ਿਆਦਾ ਤਣਾਅ ਮੁਕਤ ਨੇ, ਕਿਉਂਕਿ ਸਰਕਾਰੀ ਵਾਲੇ ਮੌਜ 'ਚ ਨੇ, ਆਪਾਂ ਮੰਨਦੇ ਹਾਂ, ਸੱਚਾਈ ਹੈ। ਪ੍ਰਾਈਵੇਟ ਜੌਬ ਕਰਨ ਵਾਲੇ ਬਹੱਤਰ ਫੀਸਦੀ ਲੋਕਾਂ ਦਾ ਕਹਿਣਾ ਕਿ ਉਹ ਖੁਸ਼ ਨੇ, ਸਰਕਾਰੀ ਵਾਲੇ ਇਕਹੱਤਰ ਫੀਸਦੀ ਖੁਸ਼ ਮੰਨਦੇ ਨੇ। ਪਰ ਇਸ ਸਿਲਸਿਲੇ 'ਚ ਤੇ ਬੇਰੁਜ਼ਗਾਰ ਛਪੰਜਾ ਫੀਸਦੀ ਨੇ ਤੇ ਆਪਣਾ ਕੰਮ ਕਰਨ ਵਾਲੇ ਇਕਾਹਠ ਫੀਸਦੀ ਲੋਕ ਨੇ, ਉਹ ਜ਼ਿਆਦਾ ਪਰੇਸ਼ਾਨ ਨੇ। ਇਕੱਤੀ ਫੀਸਦੀ ਦਾ ਕਹਿਣਾ ਕਿ ਉਹ ਅਕਸਰ ਤਣਾਅ ਮਹਿਸੂਸ ਕਰਦੇ ਨੇ ਤੇ ਛੱਬੀ ਫੀਸਦੀ ਦਾ ਕਹਿਣਾ ਕਿ ਵਾਰ-ਵਾਰ ਅਜਿਹਾ ਹੁੰਦਾ ਰਹਿੰਦਾ, ਕਦੇ ਖੁਸ਼ੀ ਕਦੇ ਗਮੀ। ਪੰਦਰਾਂ ਫੀਸਦੀ ਨੇ ਆਖਿਆ ਕਿ ਉਹ ਇਸ ਤਰ੍ਹਾਂ ਦਾ ਤਣਾਅ ਰੋਜ਼ ਚੱਲਦੇ ਨੇ। ਇੱਕੀ ਫੀਸਦੀ ਦਾ ਮੰਨਣਾ ਕਿ ਕਦੇ ਟੈਨਸ਼ਨ ਉਹਨਾਂ ਨੂੰ ਕਦੇ ਹੁੰਦੀ ਹੈ ਤੇ ਕਦੇ ਕਵਾਰ ਨਹੀਂ ਹੁੰਦੀ। ਤੇ ਇਸ ਸਿਲਸਿਲੇ ਦੇ ਵਿੱਚ ਖੁਸ਼ੀ ਹਾਸਲ ਕਰਨ ਦੇ ਲਈ ਕੀ ਕੀ ਕਰਨਾ ਪੈਂਦਾ ਹੈ? ਦੇਸ਼ ਦੇ ਵੀਹ ਵੱਡੇ ਸੂਬਿਆਂ ਦੇ ਵਿੱਚ ਖੁਸ਼ੀ ਦਾ ਪੈਰਾਮੀਟਰ ਤੇ ਕੇਰਲ ਦੇ ਲੋਕ ਪਹਿਲੇ, ਹਿਮਾਚਲ ਦੇ ਦੂਸਰੇ, ਝਾਰਖੰਡ ਦੇ ਵੀਹਵੇਂ ਸਥਾਨ ਤੇ ਨੇ, ਯੂਪੀ ਦੇ ਉੱਨੀਵੇਂ ਸਥਾਨ ਤੇ ਨੇ, ਜਿਹੜੇ ਸਭ ਤੋਂ ਫਾਡੀ ਨੇ ਤਕਰੀਬਨ। ਪਰ ਪੰਜਾਬ ਖੁਸ਼ੀ ਹਾਸਲ ਕਰਕੇ ਜ਼ਿੰਦਗੀ ਜਿਉਣ ਵਾਲੇ ਲੋਕਾਂ ਦੇ ਵਿੱਚ ਚੌਥੇ ਸਥਾਨ ਤੇ ਹੈ। ਮਹਾਰਾਸ਼ਟਰ ਵਾਲੇ ਅੱਠਵੇਂ, ਛੱਤੀਸਗੜ੍ਹੀ ਬਾਰ੍ਹਵੇਂ, ਹਰਿਆਣੇ ਵਾਲੇ ਸਾਡੇ ਭਰਾ ਗਿਆਰ੍ਹਵੇਂ ਸਥਾਨ ਤੇ ਨੇ ਖੁਸ਼ੀ ਦੀ ਸੂਚੀ ਦੇ ਵਿੱਚ। ਰਾਜਸਥਾਨ ਵਾਲੇ ਤੇਰ੍ਹਵੇਂ, ਮੱਧ ਪ੍ਰਦੇਸ਼ ਚੌਦ੍ਹਵੇਂ, ਗੁਜਰਾਤ ਸੋਲ੍ਹਵੇਂ, ਬਿਹਾਰ ਅਠਾਰ੍ਹਵੇਂ ਸਥਾਨ ਤੇ ਹੈ। ਹਾਲਾਂਕਿ ਦਿਨ ਦੇ ਵਿੱਚ ਸਭ ਤੋਂ ਜ਼ਿਆਦਾ ਵਾਰ ਹੱਸਣ ਦੇ ਮਾਮਲੇ 'ਚ ਰਾਜਸਥਾਨੀ ਯਾਨੀ ਕਿ ਜ਼ੀਰੋ ਪੁਆਇੰਟ ਇਕਹੱਤਰ ਫੀਸਦੀ ਸਕੋਰ ਦੇ ਰੂਪ ਦੇ ਵਿੱਚ ਜਿਹੜਾ ਮੱਧ ਪ੍ਰਦੇਸ਼ ਜ਼ੀਰੋ ਪੁਆਇੰਟ ਸੱਤਰ ਵਾਲੇ ਦੇ ਵਿੱਚ ਅੱਗੇ ਹੈ, ਜਿਹੜੇ ਰੋਜ਼ ਜ਼ਿਆਦਾ ਹੱਸਦੇ ਨੇ। ਇਸ ਮਾਮਲੇ 'ਚ ਕਰਨਾਟਕਾ ਟੌਪ ਤੇ ਹੈ ਜ਼ੀਰੋ ਪੁਆਇੰਟ ਇਕਾਨਵੇਂ ਫੀਸਦੀ ਅੰਕਾਂ ਨਾਲ, ਜਿਹੜੇ ਦਿਨ 'ਚ ਜ਼ਿਆਦਾ ਵਾਰ ਹੱਸਦੇ ਨੇ। ਟੌਪ ਤੇ ਕੇਰਲ ਕਰਨਾਟਕਾ ਹੈ ਤੇ ਕੇਰਲ ਜ਼ੀਰੋ ਪੁਆਇੰਟ ਤਿਰਾਸੀ ਨਾਲ ਦੂਜੇ ਸਥਾਨ ਤੇ ਹੈ, ਜਿਹੜੇ ਦਿਨ 'ਚ ਜ਼ਿਆਦਾ ਵਾਰੀ ਹੱਸਦੇ ਨੇ। ਦਿਨ ਦੇ ਵਿੱਚ ਜ਼ਿਆਦਾ ਵਾਰੀ ਦੁਖੀ ਤੇ ਗੁੱਸੇ ਹੋਣ ਵਾਲਿਆਂ ਦੇ ਵਿੱਚ ਝਾਰਖੰਡ ਵਾਲੇ ਲੋਕ ਟੌਪ ਤੇ ਨੇ ਜ਼ੀਰੋ ਪੁਆਇੰਟ ਇਕਿਆਸੀ ਫੀਸਦੀ। ਦਿਨ 'ਚ ਜ਼ਿਆਦਾ ਦੁਖੀ ਤੇ ਗੁੱਸੇ ਹੋਣ ਵਾਲੇ ਲੋਕਾਂ ਦੀ ਸੂਚੀ 'ਚ ਯੂਪੀ ਦੂਜੇ ਸਥਾਨ ਤੇ ਹੈ ਤੇ ਗੁਜਰਾਤ ਇਸ ਮਾਮਲੇ 'ਚ ਤੀਜੇ ਸਥਾਨ ਤੇ ਹੈ, ਜਿਹੜੇ ਜ਼ਿਆਦਾ ਦਿਨ 'ਚ ਉਦਾਸ ਜਾਂ ਗੁੱਸੇ ਹੁੰਦੇ ਨੇ। ਤੇ ਮੁਸੀਬਤ ਵਕਤ ਦੋਸਤਾਂ ਤੇ ਰਿਸ਼ਤੇਦਾਰਾਂ ਦੁਆਰਾ ਮਦਦ ਕਰਨ ਦੇ ਮਾਮਲੇ 'ਚ ਝਾਰਖੰਡ ਜ਼ੀਰੋ ਪੁਆਇੰਟ ਪਚਵੰਜਾ ਅੰਕ ਤੇ ਹੈ ਤੇ ਹਿਮਾਚਲ ਜ਼ੀਰੋ ਪੁਆਇੰਟ ਸਤਾਹਠ ਤੇ ਮਹਾਰਾਸ਼ਟਰ ਜ਼ੀਰੋ ਪੁਆਇੰਟ ਤਿਹੱਤਰ ਨੰਬਰ ਤੇ ਹੈ ਕਿ ਜਿਨ੍ਹਾਂ ਨੂੰ ਰਿਸ਼ਤੇਦਾਰਾਂ ਦੁਆਰਾ ਮਦਦ ਮਿਲ ਜਾਂਦੀ ਹੈ। ਸੱਜਣਤਾ ਉਦਾਰਤਾ ਦੇ ਵਿੱਚ ਕੇਰਲ ਸਭ ਤੋਂ ਅੱਗੇ ਹੈ ਜ਼ੀਰੋ ਪੁਆਇੰਟ ਨੱਬੇ ਫੀਸਦੀ ਪੁਆਇੰਟ ਦੇ ਨਾਲ। ਅਸਾਮ ਜ਼ੀਰੋ ਪੁਆਇੰਟ ਬਾਨਵੇਂ ਦੇ ਨਾਲ ਜਿਹੜਾ ਇਸ ਦੇ ਬਰਾਬਰ ਹੀ ਹੈ ਤਕਰੀਬਨ। ਛੱਤੀਸਗੜ੍ਹ ਜ਼ੀਰੋ ਪੁਆਇੰਟ ਦੋ ਦੇ ਸਕੋਰ ਦੇ ਨਾਲ ਸਭ ਤੋਂ ਪਿਛੜਿਆ ਹੋਇਆ, ਜਿੱਥੇ ਸੱਜਣਤਾ ਜਾਂ ਉਦਾਰਤਾ ਨਹੀਂ ਮਿਲਦੀ। ਸਭ ਤੋਂ ਅੱਛੀ ਤੇ ਖਰਾਬ ਜ਼ਿੰਦਗੀ ਦੇ ਜ਼ੀਰੋ ਤੋਂ ਦਸ ਦੇ ਨੰਬਰਾਂ ਤੇ ਪੰਜਾਬ ਛੇ ਪੁਆਇੰਟ ਛੇ ਤੇ ਹੈ ਕਿ ਜ਼ਿੰਦਗੀ ਸਾਡੀ ਬਿਹਤਰ ਹੈ, ਯਾਨੀ ਕਿ ਛੇ ਪੁਆਇੰਟ ਛੇ ਨੰਬਰ ਪੰਜਾਬ ਨੂੰ ਆਏ ਨੇ, ਹਰਿਆਣੇ ਨੂੰ ਛੇ ਪੁਆਇੰਟ ਅੱਠ ਆਏ ਨੇ ਕਿ ਸਭ ਅੱਛਾ। ਝਾਰਖੰਡ ਚਾਰ ਪੁਆਇੰਟ ਬਵੰਜਾ ਤੇ ਹੈ, ਪੂਅਰ ਹੈ। ਗੁਜਰਾਤੀ ਪੰਜ ਪੁਆਇੰਟ ਇਕਾਨਵੇਂ ਤੇ ਨੇ, ਪਿੱਛੇ ਨੇ, ਜਿਹੜੇ ਕਹਿੰਦੇ ਨੇ ਜੋ ਮਿਲਿਆ ਠੀਕ ਹੈ। ਪਸੰਦ ਦੀ ਜ਼ਿੰਦਗੀ ਦੀ ਚੁਣਨ ਦੀ ਆਜ਼ਾਦੀ ਦੇ ਮਾਮਲੇ 'ਚ ਕੇਰਲਾ ਜ਼ੀਰੋ ਪੁਆਇੰਟ ਬਾਨਵੇਂ ਫੀਸਦੀ ਹੈ ਕਿ ਵਿਆਹ ਕਰਾਉਣਾ ਭਾਵੇਂ ਰਿਹਾਇਸ਼ ਕਰਨੀ ਹੈ, ਮੇਰੀ ਮਰਜ਼ੀ ਚੱਲਦੀ ਹੈ, ਉਹਦੇ 'ਚ ਕੇਰਲਾ ਟੌਪ ਤੇ ਹੈ। ਕਰਨਾਟਕਾ ਦੂਜੇ ਸਥਾਨ ਤੇ ਹੈ। ਯੂਪੀ ਵਾਲੇ ਜ਼ੀਰੋ ਪੁਆਇੰਟ ਛੇ ਨਾਲ ਬਿਹਤਰ ਸਥਿਤੀ ਦੇ ਵਿੱਚ ਨੇ ਥੋੜ੍ਹਾ ਜਿਹਾ। ਬਿਹਾਰ ਜ਼ੀਰੋ ਪੁਆਇੰਟ ਪਚਵੰਜਾ ਤੇ ਹੈ। ਦੱਖਣੀ ਭਾਰਤ ਦੇ ਪੰਜ ਸੂਬਿਆਂ ਦੇ ਤਾਮਿਲਨਾਡੂ ਦੇ ਲੋਕ ਜ਼ੀਰੋ ਪੁਆਇੰਟ ਸਤਾਹਠ ਫੀਸਦੀ ਨਾਲ ਇਸ ਮਾਮਲੇ 'ਚ ਸਭ ਤੋਂ ਪਛੜੇ ਨੇ, ਜਿਨ੍ਹਾਂ ਨੂੰ ਆਪਣੀ ਪਸੰਦ ਦੀ ਜ਼ਿੰਦਗੀ, ਵਿਆਹ ਜਾਂ ਹੋਰ ਮੌਕੇ ਪਸੰਦ ਦੇ ਨਹੀਂ ਮਿਲਦੇ। ਇਸ ਸੰਬੰਧੀ ਸਾਡੇ ਦੇਸ਼ ਦੇ ਚੌਂਹਠ ਫੀਸਦੀ ਲੋਕਾਂ ਦਾ ਕਹਿਣਾ ਕਿ ਜ਼ਿੰਦਗੀ ਦੇ ਵਿੱਚ ਮੇਰਾ ਟੀਚਾ ਜਿਹੜਾ, ਟਾਰਗੇਟ ਹੈ ਜਿਹੜਾ, ਉਹ ਸਪਸ਼ਟ ਹੈ, ਮੈਂ ਲਗਾਤਾਰ ਆਪਣਾ ਟੀਚਾ ਹਾਸਲ ਕਰ ਰਿਹਾ। ਛਿਆਹਠ ਫੀਸਦੀ ਲੋਕਾਂ ਦਾ ਕਹਿਣਾ ਕਿ ਮੈਂ ਦਿਨ ਦੇ ਵਿੱਚ ਅਜਿਹਾ ਕਰ ਰਿਹਾ ਜੋ ਮੈਨੂੰ ਮੇਰੀ ਜ਼ਿੰਦਗੀ ਦਾ ਮਕਸਦ ਪੂਰਾ ਕਰਨ ਦੇ ਕਰੀਬ ਲੈ ਜਾਂਦਾ ਹੈ। ਛਿਆਹਠ ਫੀਸਦੀ ਲੋਕਾਂ ਦਾ ਕਹਿਣਾ ਕਿ ਇੱਕ ਖੁਸ਼ਹਾਲ ਜ਼ਿੰਦਗੀ ਜਿਉਣ ਦੇ ਲਈ ਜੋ ਹੋਣਾ ਚਾਹੀਦਾ ਉਹ ਸਾਡੇ ਕੋਲ ਹੈ। ਮੈਂ ਆਪਣਾ ਟੈਲੈਂਟ ਜਾਣਦਾ ਤੇ ਹਰ ਦਿਨ ਆਪਣੇ ਕੰਮ ਦੇ ਵਿੱਚ ਆਪਣੇ ਟੈਲੈਂਟ ਦਾ ਇਸਤੇਮਾਲ ਕਰਦਾ। ਚੌਂਹਠ ਫੀਸਦੀ ਲੋਕਾਂ ਦਾ ਕਹਿਣਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਅਜਿਹੇ ਲੋਕ ਨੇ ਜੋ ਅੱਖਾਂ ਬੰਦ ਕਰਕੇ ਮੇਰੇ ਤੇ ਭਰੋਸਾ ਕਰਦੇ ਨੇ। ਹਾਲਾਂਕਿ ਚੁਤਾਲੀ ਫੀਸਦੀ ਦਾ ਮੰਨਣਾ ਕਿ ਉਹਨਾਂ ਦੇ ਵਿੱਚ ਨਕਾਰਾਤਮਕ ਭਾਵਨਾਵਾਂ ਜ਼ਿਆਦਾ ਨੇ, ਵੀ ਉਹ ਨੈਗੇਟਿਵ ਸੋਚਦੇ ਨੇ ਹਰ ਚੀਜ਼ ਪ੍ਰਤੀ ਕਿ ਕੁਛ ਨਹੀਂ ਹੋਣਾ। ਅਜਿਹੇ ਦੇ ਵਿੱਚ ਕੰਮ ਕਰਨ ਵਾਲੇ ਵਿੱਚ ਮਹਿਲਾਵਾਂ ਤੇ ਪੁਰਸ਼ਾਂ ਦਾ ਅੰਕੜਾ ਬਰਾਬਰ ਹੈ। ਹਾਲਾਂਕਿ ਖੁਸ਼ੀ ਦੇ ਮਾਮਲੇ 'ਚ ਮਹਿਲਾਵਾਂ ਅਠਾਹਠ ਫੀਸਦੀ ਨੇ ਇੰਡੀਆ 'ਚ ਤੇ ਬੰਦੇ ਛਿਆਹਠ ਫੀਸਦੀ ਨੇ ਜਿਹੜੇ ਖੁਸ਼ਹਾਲ ਨੇ, ਯਾਨੀ ਬੀਬੀਆਂ ਜ਼ਿਆਦਾ ਖੁਸ਼ ਨੇ ਜੋ ਵੀ ਮਿਲਿਆ ਉਸ ਦੇ ਵਿੱਚ। ਤੇ ਗੁੱਸੇ ਦੇ ਮਾਮਲੇ 'ਚ ਥੋੜ੍ਹਾ ਜਿਹਾ ਆਈਏ ਸੁਰਿੰਦਰ ਜੀ, ਤਾਂ ਇੱਕ ਘੱਟ ਸੱਠ ਫੀਸਦੀ ਲੋਕਾਂ ਦਾ ਕਹਿਣਾ ਇਹਨਾਂ ਚੌਦਾਂ ਹਜ਼ਾਰ ਸੱਤ ਸੌ ਤੀਹ ਲੋਕਾਂ ਦੇ ਸੈਂਪਲ ਸਰਵੇ ਦੇ ਵਿੱਚੋਂ ਕਿ ਵਿੱਤੀ ਹਾਲਾਤ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਹੈਗਾ ਤਣਾਅ ਆ। ਵਿੱਤੀ ਹਾਲਤ ਜਾਣੀ ਤਣਾਅ ਦਾ ਵੱਡਾ ਕਾਰਨ ਆ, ਟੈਨਸ਼ਨ ਦਾ ਕਾਰਨ ਪੈਸਾ ਨਾ ਹੋਣਾ। ਚੁਤਾਲੀ ਫੀਸਦੀ ਦਾ ਮੰਨਣਾ ਕਿ ਵਰਕ ਦਾ ਪ੍ਰੈਸ਼ਰ ਹੈ, ਜਿਹੜਾ ਕੰਮ ਸਾਨੂੰ ਨਹੀਂ ਸੂਟੇਬਲ ਮਿਲਿਆ, ਉਹ ਚੁਤਾਲੀ ਫੀਸਦੀ ਕਾਰਨ ਜਾਣੀ ਕਿ ਕੰਮ ਕਾਰਨ ਮੈਂ ਦੁਖੀ ਹਾਂ। ਤਰਤਾਲੀ ਫੀਸਦੀ ਦਾ ਕਹਿਣਾ ਕਿ ਬਿਮਾਰੀਆਂ ਕਾਰਨ ਮੈਂ ਦੁਖੀ ਹਾਂ। ਸੈਂਤੀ ਫੀਸਦੀ ਦਾ ਕਹਿਣਾ ਕਿ ਸਖਤ ਸਮਾਜਿਕ ਨਿਯਮਾਂ ਕਰਕੇ ਮੈਂ ਦੁਖੀ ਹਾਂ, ਕਿ ਮੈਨੂੰ ਸਮਾਜ ਨੇ ਤੰਗ ਕੀਤਾ ਹੋਇਆ। ਕਿਸੇ ਦੀ ਲਵ ਮੈਰਿਜ ਰੋਕੀ, ਉਹ ਵੀ ਕਹਿੰਦਾ ਉਹ ਮੈਂ ਦੁਖੀ ਹਾਂ, ਸਮਾਜ ਨੇ ਨਹੀਂ ਦਿੱਤੀ ਮੈਨੂੰ। ਇਸੇ ਤਰ੍ਹਾਂ ਦੇਸ਼ ਦੇ ਲੋਕਾਂ ਦੇ ਵਿੱਚ ਗੁੱਸਾ ਵੱਧ ਰਿਹਾ ਹੈ। ਚਾਲੀ ਫੀਸਦੀ ਲੋਕ ਦਿਨ ਦੇ ਵਿੱਚ ਕਈ ਵਾਰੀ ਗੁੱਸੇ ਹੁੰਦੇ ਨੇ ਤੇ ਤੇਈ ਸਾਲ ਵੀਹ ਸੌ ਤੇਈ ਦੇ ਵਿੱਚ ਚੌਂਤੀ ਫੀਸਦੀ ਤੇ ਵੀਹ ਸੌ ਬਾਈ ਦੇ ਵਿੱਚ ਤੀਹ ਫੀਸਦੀ ਲੋਕਾਂ ਨੇ ਅਜਿਹਾ ਮੰਨਿਆ ਸੀ ਕਿ ਸਾਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਹੈ। ਪਰ ਹੁਣ ਇਹ ਮੰਨਣ ਵਾਲੇ ਚਾਲੀ ਫੀਸਦੀ ਹੋ ਗਏ ਵੀਹ ਸੌ ਚੌਵੀ ਦੇ ਇਸ ਅੰਕੜੇ ਦੇ ਵਿੱਚ, ਜਿਹੜੇ ਕਹਿੰਦੇ ਨੇ ਕਿ ਸਾਨੂੰ ਬਸ- ਗੁੱਸਾ ਬਹੁਤ ਆਉਂਦਾ। ਜਿਹੜੀ ਦੋ ਸਾਲਾਂ 'ਚ ਦਸ ਫੀਸਦੀ ਲੋਕ ਵੱਧ ਗਏ ਨੇ, ਤੀਹ ਤੋਂ ਚਾਲੀ ਫੀਸਦੀ ਹੋ ਗਏ ਨੇ ਜਿਹੜੇ ਇਕਬਾਲੀਆ ਮੰਨਦੇ ਨੇ ਕਿ ਅਸੀਂ ਬਹੁਤ ਗੁੱਸੇ 'ਚ ਆਉਂਦੇ ਹਾਂ। ਮੁਸਕਰਾਉਣ ਵਾਲੇ ਲੋਕ ਸੀ ਜਿਹੜੇ ਵੀਹ ਸੌ ਤੇਈ ਦੇ ਵਿੱਚੋਂ ਸਤਾਹਠ ਫੀਸਦੀ ਸੀਗੇ ਤੇ ਉਹ ਇੰਨਾ ਕੀ ਸ਼ਾਇਦ ਇਸ ਤੋਂ ਥੋੜ੍ਹਾ ਜਿਹਾ ਘਟੇ ਨੇ ਚੌਵੀ ਦੇ ਵਿੱਚ। ਤੇ ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਪਾਂਡੀਚੇਰੀ ਦੇ ਲੋਕ ਸਭ ਤੋਂ ਜ਼ਿਆਦਾ ਖੁਸ਼ ਨੇ। ਯੂਟੀ ਦੇ ਵਿੱਚ ਲਕਸ਼ਦੀਪ ਵਾਲੇ ਦੂਜੇ, ਦਿੱਲੀ ਵਾਲੇ ਤੀਸਰੇ ਸਥਾਨ ਤੇ ਨੇ ਤੇ ਦਾਦਰਾ ਤੇ ਨਗਰ ਹਵੇਲੀ ਵਾਲੇ ਚੌਥੇ, ਤੇ ਚੰਡੀਗੜ੍ਹ ਇੰਨਾ ਸੋਹਣਾ ਮਾਹੌਲ ਹੋਣ ਦੇ ਬਾਵ- ਬਾਵਜੂਦ ਵੀ ਪਾਂਡੀਚੇਰੀ ਤੋਂ ਪੰਜਵੇਂ ਅੰਕ ਤੇ ਨੇ, ਯਾਨੀ ਕਿ ਇਸ ਸਕੋਰ 'ਚ, ਅ, ਜਿਹੜੇ ਯੂਟੀ ਦੇ ਵਿੱਚੋਂ ਚੰਡੀਗੜ੍ਹ ਵਾਲੇ ਪੰਜਵੇਂ ਸਥਾਨ ਤੇ ਨੇ ਜਿਹੜੇ ਖੁਸ਼ ਨੇ।
ਅੰਡੇਮਾਨ ਨਿਕੋਬਾਰ ਵਾਲੇ ਛੇਵੇਂ, ਜੰਮੂ ਕਸ਼ਮੀਰ ਵਾਲੇ ਸੱਤਵੇਂ ਤੇ ਲਦਾਖ ਵਾਲੇ ਅੱਠਵੇਂ ਨੰਬਰ ਤੇ ਨੇ। ਪਰ ਪਾਂਡੀਚੇਰੀ ਤੇ ਲਕਸ਼ਦੀਪ ਵਾਲੇ ਪਹਿਲੇ ਤੇ ਦੂਸਰੇ ਤੇ ਦਿੱਲੀ ਵਾਲੇ ਤੀਸਰੇ ਸਥਾਨ ਤੇ ਨੇ ਖੁਸ਼ੀ ਦੇ ਮਾਮਲੇ ਦੇ ਵਿੱਚ। ਸੋ ਇਹ ਰਿਪੋਰਟ ਦੁਨੀਆ ਦੇ ਬਦਲਦੇ ਮਨੁੱਖੀ ਸੁਭਾਅ ਦੀ ਇੱਕ ਤਫਸੀਲ ਹੈ। ਹਾਲਾਂਕਿ ਇਹਦੇ 'ਚ ਕੋਈ ਉਹਨਾਂ ਨੇ ਮੀਟਰ ਨਹੀਂ ਲਾਇਆ, ਜੋ ਲੋਕਾਂ ਨੇ ਦੱਸਿਆ ਉਸ ਮੁਤਾਬਕ ਹੀ ਇਹਨਾਂ ਨੇ ਮੰਨਿਆ ਕਿ ਅਸੀਂ ਖੁਸ਼ ਹਾਂ ਜਾਂ ਗਮਗੀਨ ਹੈ। ਹੁਣ ਟਟੀਰੀਆਂ ਬੋਲਦੀਆਂ ਨੇ, ਪਰਮਜੀਤ ਸਿੰਘ ਭੋਗਲਾਂ ਦੇ ਸਿਰ ਤੇ ਸਾਈਕਲ ਭਜਾਈ ਫਿਰਦੇ ਨੇ ਤੇ ਟਟੀਰੀ ਵਾਂਗੂ ਸਾਡੇ ਲੋਕ ਵੀ ਬਹੁਤੇ ਐਂ ਲੱਤਾਂ ਖੜੀਆਂ ਰੱਖਦੇ ਨੇ ਤੇ ਖੁਸ਼ੀ ਕਿੱਥੋਂ ਹੋਣੀ ਹੈ। ਜੀ ਭੋਗਲਾਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਜੀ।
ਮੈਂ ਤਾਂ ਤੁਹਾਡੀਆਂ ਗੱਲਾਂ ਸੁਣ ਕੇ ਕੁਛ ਨਾ ਪਿੰਡ ਦੀਆਂ ਗੱਲਾਂ ਸ਼ੇਅਰ ਕਰਨ ਨੂੰ ਦਿਲ ਕਰਿਆ ਜੀ।
ਹਾਂ, ਅੱਛਾ, ਤੁਸੀਂ ਜਿਵੇਂ ਆਪਣੇ ਰਿਪੋਰਟ ਆਈ ਹੈ ਕਿ ਲੋਕ ਨਾ ਕਿੰਨੇ ਖੁਸ਼ ਨੇ, ਕਿੰਨੇ ਨਾ ਖੁਸ਼ ਨੇ, ਮਤਲਬ ਦੁੱਖ ਸੁੱਖ ਸਭ ਨੂੰ ਆਉਂਦੇ ਨੇ, ਬੀਬੀਆਂ ਜ਼ਿਆਦਾ ਖੁਸ਼ ਨੇ, ਬੰਦੇ ਘੱਟ ਖੁਸ਼ ਨੇ। ਤੁਸੀਂ ਹਰ ਸਾਲ ਆਉਂਦੇ ਹੋ, ਲੋਕਾਂ ਦੇ ਚਿਹਰੇ ਮੂਹਰੇ ਵੇਖਦੇ ਹੋ, ਕੀ ਲੱਗਦਾ ਹੈ ਕਿ ਖੁਸ਼ੀ ਘਟ ਰਹੀ ਹੈ ਕਿ ਵੱਧ ਰਹੀ ਹੈ ਪੰਜਾਬ 'ਚ ਖਾਸ ਕਰਕੇ?
ਭਾਜੀ ਡ- ਭਾਜੀ ਡਿਪੈਂਡ ਕਰਦਾ ਹੈਗਾ ਬੰਦਿਆਂ ਦੇ ਉੱਤੇ। ਕੁਛ ਬੰਦਿਆਂ ਨੂੰ ਇੱਥੇ ਦੇਖਦੇ ਹੁੰਦੇ ਆ, ਸਾਰੀ ਜ਼ਿੰਦਗੀ ਮੈਂ ਉਹਨਾਂ ਨੂੰ ਦੇਖਦੇ ਲ- ਦੇਖਿਆ ਹੈਗਾ, ਮੇਰੇ ਕਲਾਸ ਫੈਲੋ ਵੀ ਰਹੇ ਆ।
ਹੂੰ
ਉਹ ਜਦ ਦੇਖ ਲਓ, ਚਾਹੇ ਉਹਨਾਂ ਤੇ ਮਤਲਬ ਮਾੜਾ ਟਾਈਮ ਚੱਲ ਰਿਹਾ ਚਾਹੇ ਚੰਗਾ, ਉਹ ਹਰ ਟਾਈਮ ਹੱਸਦੇ ਹੀ ਆ।
ਹੂੰ ਕਰਮਾਂ ਵਾਲੇ।
ਤੇ ਮੈਂ ਮੈਂ ਹੈਰਾਨ ਆ ਵੀ ਹੈਰਾਨ ਹੈਰਾਨ ਆ ਵੀ ਉਹ ਇੰਨਾ ਜ਼ਿਆਦਾ ਮਤਲਬ ਕਾਰੋਬਾਰ ਖਤਮ ਹੋ ਗਿਆ, ਜ਼ਮੀਨ ਵਿਕ ਗਈ, ਸਾਰਾ ਕੁਝ ਹੋ ਗਿਆ, ਤੇ ਉਹ ਫੇਰ ਵੀ ਮਤਲਬ ਹਾਸੀ ਨਹੀਂ ਉਹਨਾਂ ਦੀ ਜਾਂਦੀ ਹੈਗੀ।
ਹੂੰ ਹੂੰ
ਉਹ ਕਈ ਸਾ- ਸਾਡੇ ਵਰਗੇ ਹੁੰਦੇ ਆ, ਉਹ ਬਿਨਾਂ ਮਤਲਬ ਤੋਂ ਐਵੇਂ ਝੂਰੀ ਜਾਂਦੇ ਹੈਗੇ ਆ, ਤਾਂ ਸਾਰਾ ਕੁਝ ਠੀਕ ਠਾਕ ਹੁੰਦੇ ਹੋਏ।
ਸਭ ਸਭ ਕੁਛ ਹੁੰਦੇ ਆਉਂਦੇ ਵੀ ਸੱਤਵੀਂ ਪੀੜ੍ਹੀ ਦਾ ਕੀ ਬਣੂ, ਅੱਠਵੀਂ ਦਾ ਕੀ ਬਣੂ।
ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂ। ਮੈਂ ਆਪਣੇ ਪਿੰਡ ਦੀ ਗੱਲ ਸ਼ੇਅਰ ਕਰਨੀ ਸੀ ਜੀ, ਜਿੱਦਾਂ ਮਹਾ ਖੁਸ਼ੀਆਂ ਵੀ ਹੁੰਦੀਆਂ, ਇੰਟਰਟੇਨਮੈਂਟ।
ਹੂੰ
ਜਦੋਂ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਗਰੋ ਅਪ ਹੋਏ ਤਾਂ ਕੱਚੇ ਘਰਾਂ 'ਚ ਰਹਿੰਦੇ ਤੇ ਤੇ ਕੋਠੇ ਦੇ ਉੱਤੇ ਸੋਇਆ ਕਰਦੇ ਤੇ ਉੱਪਰ, ਤੇ ਕੋਠੇ ਤੇ ਸੌਣਾ ਤਾਂ ਪਿਛਲੇ ਪਾਸੇ ਘਰ ਸੀਗੇ ਪੰਡਤਾਂ ਦੇ ਤੇ ਇੱਕ ਘਰ ਸੀਗਾ ਜੱਟਾਂ ਦਾ ਜੀ।
ਹੂੰ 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 ਹੂੰ
ਜਿਹੜਾ ਜੱਟਾਂ ਦਾ ਘਰ ਸੀਗਾ ਉਹ ਇਹੋ ਜਿਹਾ ਮਤਲਬ ਬੰਦਾ ਸੀਗਾ, ਮਤਲਬ ਇੱਕ ਕਹਿ ਦੋ ਵੀ ਜਿੱਦੀ ਦਿਮਾਗ ਦਾ। ਉਹਨੇ ਕੀ ਕਰਨਾ, ਸ਼ਾਮ ਨੂੰ ਮਤਲਬ ਪੰਜ ਛੇ ਕੁ ਵਜੇ ਗੰਡਾਸੀ ਚੱਕ ਲੈਣੀ ਅੰਦਰ ਤੋਂ, ਪੱਥਰ ਦੇ ਉੱਤੇ ਚੂੰ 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 ਕਰਾਈ ਜਾਣੀ ਆ।
ਹੂੰ ਅਜੇ ਤਿੱਖਾ ਕਰੀ ਜਾਣਾ ਗੰਡਾਸਾ ਜੀ।
ਚੱਕ ਕੇ ਦੂਜੀ ਗੰਡਾਸੀ, ਅੱਜ ਕਿਸੇ ਨਾ ਕਿਸੇ ਤੇ ਗਾਟਾ ਲਾਈਏ। ਉਹ ਪੰਡਤਾਂ ਪੰਡਤਾਂ ਨੇ ਵਿਚਾਰਿਆਂ ਦਰਵਾਜ਼ੇ ਬੰਦ ਕਰ ਲਏ ਕਰਨੇ ਆਪਣੇ।
ਹੂੰ
ਇਹ ਸਾਡਾ ਰੋਜ਼ ਦਾ ਇੰਟਰਟੇਨਮੈਂਟ ਇਹੀ ਹੋਇਆ ਕਰਦਾ ਵੀ ਅੱਜ ਦੇ ਵੀ ਅੱਜ ਕੀ ਹੋਊਗਾ।
ਡਰਦੇ।
ਹਰੋ ਸਾਡੇ ਉਸ ਭੱਦਰ ਪੁਰਸ਼ ਨੇ ਸਾਡੇ ਗੁਰੂ ਅਹ ਸਾਡੇ ਪਿੰਡ ਦੇ ਵਿੱਚ ਉਸ ਭੱਦਰ ਪੁਰਸ਼ ਨੇ ਦੂਜਾ ਗੁਰੂ ਘਰ ਬਣਵਾਇਆ।
ਹੂੰ ਜੀ। ਅੱਛਾ।
ਅਸੀਂ ਛੋਟੇ ਹੁੰਦੇ ਗੁਰੂ ਘਰ ਜਾਂਦੇ ਹੁੰਦੇ, ਸਾਡੇ ਨਾਲ ਜਿਸ ਤਰ੍ਹਾਂ ਅਹ, ਰਾਮਦਾਸੀਆਂ ਦੇ ਮੁੰਡੇ ਸੀਗੇ, ਉਹ ਯਾਰ ਦੋਸਤ ਸੀਗੇ, ਉਹ ਨਾਲ ਪੜ੍ਹ
ਹੂੰ ਜੀ।
ਕਿਤੇ ਦੇਗ ਵਰਤਾਨ ਲੱਗ ਗਿਆ, ਉਹਨੇ ਕਦੇ ਦੇਗ ਖੋਲੀ ਹੱਥ ਚੋਂ, ਕਹਿੰਦਾ ਨਾ ਤੂੰ ਦੇਗ ਨਹੀਂ ਵਰਤਾ ਸਕਦਾ, ਤੂੰ ਤਾਂ ਛੋਟੀ ਜਾਤੀ ਦਾ ਹੈਗਾ।
ਓ ਮਾਈ ਗॉड, ਬਹੁਤ ਬੁਰਾ।
ਉਹ ਗੱਲ ਜੀ ਉਹ ਖੁੰਦਕ ਕਰ ਗਈ ਉਹਦੇ ਮਨਾਂ 'ਚ। ਉਹ- ਹਾਂਜੀ, ਉਹ ਉਹਨਾਂ ਨੇ ਕੀ ਕਰਿਆ, ਉਹਨਾਂ ਨੇ ਆਪਣਾ ਵੱਖਰਾ ਇੱਕ ਪਹਿਲਾਂ ਕਮਰਾ ਜਿਹਾ ਬਣਾਇਆ ਕਮਰੇ ਬਣਾ ਕੇ ਹੌਲੀ ਹੌਲੀ ਉਹ ਗੁਰੂ ਘਰ ਬਣ ਗਿਆ।
ਜੀ।
ਅੱਛਾ, ਉਹਨਾਂ ਨੇ ਹੈ ਵੀ ਜਿੱਦੀ ਸੀਗੀ ਉਹ ਵੀ, ਉਹਨਾਂ ਨੇ ਉਦੋਂ ਤੋਂ ਹੀ ਮੌਨ ਧਾਰ ਲਿਆ, ਹੁਣ ਵੀ ਉਹਨਾਂ ਨੇ ਮੌਨ ਧਾਰਿਆ ਹੋਇਆ, ਬੋਲਦੇ ਨੀ ਹੈਗੇ ਉਹ, ਉਹ ਆਪਣੇ ਗੁਰੂ ਘਰ 'ਚ ਬੈਠੇ ਆ।
ਹੂੰ
ਮੈਂ ਤੇ ਵੀ ਇੱਕ ਉਹ ਬੰਦਾ ਜਿਹੜਾ ਇੱਕ ਸੰਗਰਾਂਦ ਦੀ ਸੰਗਰਾਂਦ ਨਹਾਉਂਦਾ ਸੀਗਾ, ਉਸ ਬੰਦੇ ਕਰਕੇ ਸਾਡੇ ਗੁਰੂ ਪਿੰਡ 'ਚ ਦੂਜਾ ਗੁਰੂ ਘਰ ਬਣਿਆ।
ਹੂੰ ਹੂੰ ਅੱਛਾ, ਉਹ ਬੰਦਾ ਉਦੋਂ ਤੋਂ ਹੀ ਚੁੱਪ ਹੈ, ਉਹਨੇ ਮੌਨ,
ਇਹ ਮਤਲਬ ਮੇਰੀ ਅੱਖਾਂ ਨਾਲ ਦੇਖੀ ਗੱਲ ਹੈਗੀ ਹੈ।
ਉਹ ਜਿਹਨੇ ਬੰਦੇ ਨੇ ਜਿਹਨੇ ਗੁਰੂ ਧਾ ਮਤਲਬ ਗੁਰਦੁਆਰਾ ਬਣਾਇਆ ਐਸੀ ਭਾਈਚਾਰੇ ਚ, ਉਹਨੇ ਚੁੱਪ ਵੱਟ ਲਈ।
ਹਾਂ ਜੀ, ਮੌਨ ਧਾਰਿਆ ਹੈ ਜੀ, ਚੁੱਪ ਵੱਟੀ ਹੋਈ ਜੀ, ਮੌਨ ਧਾਰਿਆ ਹੈ ਜੀ ਉਹਨਾਂ, ਹੁਣ ਵੀ ਮੌਨ ਧਾਰਿਆ ਹੈ।
ਫਿਰ ਉਹ ਬੋਲਦਾ ਨਹੀਂ, ਇਸ਼ਾਰੇ ਨਾਲ ਹੀ ਗੱਲ ਕਰਦਾ।
ਹਾਂ, ਇਸ਼ਾਰੇ ਨਾਲ ਜਾਂ ਲਿਖ ਕੇ ਦੇ ਦਿੰਦਾ ਜੀ ਕੁਛ,
ਉਦੋਂ ਤਾਂ ਬੋਲਿਆ ਹੀ ਨਹੀਂ।
ਉਹ ਮਤਲਬ ਨਾ ਬੋਲਿਆ ਨੀ ਜੀ ਉਹ ਦੁਬਾਰੇ, ਮਤਲਬ ਘੱਟੋ ਘੱਟ ਤਾਂ
ਆਪਾਂ ਤਾਂ ਚੜ੍ਹਾਈ ਉਹਦੀ ਪੂਰੀ, ਬਾਬਾ ਬਣ ਗਿਆ ਉਹ।
ਬਾ- ਬਾਬਾ ਬੜੇ ਉਹ ਵੀ ਸੇਬ ਬਹੁਤ ਦੇਣ ਲੱਗ ਗਿਆ ਜੀ ਹੁਣ, ਸੇਬ ਸੂਬ ਬਾਬਾ ਬਣਦਾ ਹੈਗਾ।
Oh my God, thank you.
ਤੇ ਨਹੀਂ, ਮੈਂ ਇੱਕ ਗੱਲ ਹੋਰ ਕਰਨੀ ਸੀ, ਜਿੱਦਾਂ ਇਹ ਇਹ ਗੁਰਦੁਆਰਾ ਬਣਿਆ, ਇਸੇ ਤਰ੍ਹਾਂ ਹੀ ਸਾਡੇ ਪਿੰਡ ਦੇ ਵਿੱਚ ਮੰਦਿਰ, ਤੁਹਾਨੂੰ ਪਤਾ ਮੇਰੇ ਕੋ- ਕੋ- ਨਾਲੇ ਕੋਠੀ ਤੇ ਮੰਦਿਰ ਬਣਿਆ ਹੋਇਆ ਹੈਗਾ, ਤੇ ਨਾਲ ਨਾ ਦੂਜੇ ਪਾਸੇ ਇੱਕ ਸਾਡੇ ਪਿੰਡ ਸੀਗੇ ਨੂਰ ਮੁਹੰਮਦ ਜੀ, ਉਹਨਾਂ ਦਾ ਸੀਗਾ ਮਤਲਬ ਇਹਨਾਂ ਦਾ ਕੰਮ ਭਾਂਡੇ ਬਣਾਉਂਦੇ ਹੁੰਦੇ ਤੇ ਉਹ ਆਵੇ ਵਗੈਰਾ ਹਨਾ।
ਹੂੰ
ਤੇ ਛੋਟੇ ਉਹਨੇ ਦੇਖਣਾ ਪਹਿਲਾਂ ਕਦੇ ਕੁਲਫੀਆਂ ਵੇਚਿਆ ਕਰਨੀਆਂ, ਕਦੇ ਸਬਜ਼ੀ ਵੇਚਣ ਲੱਗ ਜਾਣਾ।
ਜੀ।
ਉਹਨਾਂ ਦੇ ਸੀਗੇ ਉੱਥੇ ਜਿੱਥੇ ਆਵਾ ਲਾਇਆ ਸੀ ਉੱਥੇ ਬਰੋਟਾ ਸੀ ਬੜਾ ਤਕੜਾ, ਉੱਥੇ ਉਹ ਚੁੰਨੀਆਂ ਜੀ ਬੰਨਣ ਲੱਗੇ ਬਰੋਟੇ ਦੇ, ਬਰੋਟੇ ਤੇ ਚੁੰਨੀਆਂ ਬੰਨ੍ਹਦੇ ਬੰਨ੍ਹਦੇ ਜੀ ਉਹਨਾਂ ਨੇ ਕੀ ਹੋਇਆ, ਉੱਥੇ ਛੋਟੇ ਚਾਰ ਇੱਟਾਂ ਰੱਖ ਲਈਆਂ ਇੱਟ ਕੇ, ਹੁਣ ਉੱਥੇ ਪੀਰ ਬਣ ਗਿਆ ਜੀ।
ਹੂੰ ਹੂੰ
ਹੁਣ ਤਾਂ ਮਤਲਬ ਇੰਨੀ ਕੁ ਸੰਗਤ ਉੱਥੇ ਆ ਰਹੀ ਹੈ ਵੀ ਪੀਰ ਵੀ ਨੂਰ ਮੁਹੰਮਦ ਜੀ ਤਾਂ ਬਹੁਤ ਪਹੁੰਚੇ ਹੋਏ ਆ। ਮੈਨੂੰ ਇੱਕ ਦਿਨ ਮਿਲ ਗਿਆ ਉਹ, ਮੈਂ ਕਿਹਾ ਵੀ ਹਾਂ ਵੀ ਨੂਰੇ ਕਿੱਦਾਂ, ਕਹਿੰਦਾ ਠੀਕ ਹੈ। ਮੈਂ ਕੰਮ ਕਿੱਦਾਂ ਚੱਲ ਰਿਹਾ? ਕੰਮ ਕਹਿੰਦਾ ਬਾਈ ਬਹੁਤ ਵਧੀਆ।
ਹੂੰ
ਮਤਲਬ ਇਹ ਆਪਣੇ ਲੋਕਾਂ ਦੀ ਇਹਨਾਂ ਦੀ ਮੈਂਟੈਲਿਟੀ ਹੈ ਵੀ ਹੁਣ ਉਹ ਪੀਰ ਬਣਿਆ ਹੋਇਆ, ਮਤਲਬ ਪੂਰਾ ਉਹ ਬਾਬਾ ਬਣਿਆ ਹੋਇਆ ਉਹ ਵੀ,
ਹੂੰ
ਉਹ ਜਦ ਕਿ ਉਹ ਵਿਚਾਰਾ ਸਬਜ਼ੀ 'ਚ ਕਾਮਯਾਬ ਨਹੀਂ ਹੋਇਆ, ਕੁਲਫੀਆਂ 'ਚ ਕਾਮਯਾਬ ਨਹੀਂ ਹੋਇਆ, ਪਰ ਇੱਧਰ ਪੀਰ ਵਾਲੇ ਕੰਮ 'ਚ ਕਾਮਯਾਬ ਹੋ ਗਿਆ।
ਹੂੰ
ਮਤਲਬ ਇਹ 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 ਹਿਸਾਬ ਹੈ ਜੀ ਆਪਣਾ ਤਾਂ। ਅੱਲਾਹੂ ਅਕਬਰ ਵੀ ਹੁੰਦੀ ਹੈ ਸਵੇਰੇ, ਰਾਮ ਨਾਮ ਵੀ ਹੁੰਦਾ ਹੈਗਾ, ਗੁਰਦੁਆਰੇ ਤਾਂ ਦੋ ਪਾਸੇ ਬਚਦੀ ਜੀ।
ਹੂੰ ਹੂੰ ਵੈਰੀ ਗੁੱਡ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਖੈਰ ਸੁਰਿੰਦਰ ਜੀ, ਜਿਸ ਤਰ੍ਹਾਂ ਜਿਹੜੀ ਰਿਪੋਰਟ ਹੈ ਹਾਸੇ ਦੀ ਜਾਂ ਜ਼ਿੰਦਗੀ 'ਚ ਹਾਸਾ ਤੇ ਖੁਸ਼ੀਆਂ ਦੀ, ਹਾਲਾਂਕਿ ਧਰਮ ਦਾ ਅਗਰ ਜ਼ਿਕਰ ਕਰੀਏ ਤਾਂ ਹਸੰਦਿਆਂ ਖਲੰਦਿਆਂ ਵਿੱਚੇ ਹੋਵੇ ਮੁਕਤ, ਗੁਰਬਾਣੀ ਹਾਸੇ ਦਾ ਸੰਦੇਸ਼ ਦਿੰਦੀ ਹੈ। ਕੀ ਮਹਿਸੂਸ ਕਰਦੇ ਹੋ ਇਹ ਰਿਪੋਰਟ ਜੀ?
ਰਿਪੋਰਟ ਪਰਮਿੰਦਰ, ਹਾਸਾ ਕਈ ਵਾਰੀ ਆਉਂਦਾ, ਉਹ ਕਾਲਜ ਦਾ ਟਾਈਮ ਯਾਦ ਕਰਕੇ, ਸਕੂਲ ਦਾ ਤੇ ਯੂਨੀਵਰਸਿਟੀ ਦਾ।
ਹੂੰ
ਇੱਕ ਵਾਰੀ ਯੂਨੀਵਰਸਿਟੀ ਕੀ ਹੋਇਆ ਪਰਮਿੰਦਰ, ਆਪਾਂ ਨਾ ਪਿੰਡਾਂ 'ਚ ਇੱਕ ਨਾ ਉਹ ਆਈਸਕ੍ਰੀਮ ਵੇਚਣ ਵਾਲਾ ਆਉਂਦਾ ਹੁੰਦਾ ਸੀਗਾ। ਉਹਦੇ ਕੋਲ ਨਾ ਉਹ ਲੱਕੜ ਦੀ ਪੇਟੀ ਜੀ ਨਹੀਂ ਸੀ ਹੁੰਦੀ, ਗੋਲ ਸਾਈਕਲ ਦੇ ਪਿੱਛੇ ਬੰਨੀ ਹੁੰਦੀ, ਉਹਦੇ 'ਚ ਇੱਕ ਉਹ ਟੀਨ ਜਿਹੀ ਦੀ ਹੁੰਦੀ ਸੀਗੀ, ਉਹ ਉਹਦੇ ਵਿੱਚ ਉਹਦੀ ਹੁੰਦੀ ਸੀ, ਉਹ ਕਾਗਜ਼ ਦੇ ਉੱਤੇ ਪਾ ਪਾ ਸਾਰਿਆਂ ਨੂੰ ਦੇਈ ਜਾਂਦਾ, ਦੁੱਧ ਤੋਂ ਬਣਾਈ ਹੁੰਦੀ ਸੀ।
ਹੂੰ ਹੂੰ
ਤੇ ਉਹ ਕੀ ਹੋਇਆ, ਇੱਕ ਦਿਨ ਯੂਨੀਵਰਸਿਟੀ ਬੈਠੇ ਬੈਠੇ ਨਾ ਕਹਿੰਦੇ ਚਲੋ ਆਈਸਕ੍ਰੀਮ ਬਣਾਈਏ ਭਾਈ, ਦੁੱਧ ਵੀ ਲੈ ਆਏ ਤੇ ਧਿਆਨ 'ਚ ਕਿਸੇ ਦੇ ਨਹੀਂ ਆਇਆ ਵੀ ਉਹ ਕਿੱਥੋਂ ਲਿਆਉਣੀ। ਉਹ ਕਰਦੇ ਕਰਦੇ ਨਾ ਸ਼ੇਖੂਪੁਰ ਪਿੰਡ 'ਚੋਂ ਲੱਭ ਕੇ ਲੈ ਆਂਦੀ ਕਿਸੇ ਤੋਂ, ਫਿਰ ਬਰਫ਼ ਲੈ ਆਂਦੀ, ਅੱਧੇ ਕੁ ਘੰਟੇ 'ਚ ਤਿਆਰ ਹੋ ਜਾਂਦੀ ਸੀ।
ਹੂੰ। ਹੂੰ।
ਤਜਰਬਾ ਹੋ ਗਿਆ ਉਹਦਾ ਵੀ।
ਹੂੰ
ਤੇ ਰੌਲਾ ਪੈ ਗਿਆ ਵੀ ਸੱਤ ਨੰਬਰ ਹੋਸਟਲ ਵਾਲੇ ਆਈਸਕ੍ਰੀਮ ਵੇਚਦੇ ਆ।
ਹੂੰ।
ਪਰਮਿੰਦਰ, ਫੇਰ ਲੱਭਣ ਵੀ ਪੇਜ ਕਿੱਥੋਂ ਲੱਭਣ, ਫਿਰ ਕਾਪੀ ਤੇ ਕਿਸੇ ਕੋਲ ਹੁੰਦੀ ਨਹੀਂ ਸੀ ਵੀ ਪੇਜ ਕਿੱਥੋਂ ਲੱਭਣ। ਫਿਰ ਮੈਸ ਚੋਂ ਥਾਲੀਆਂ ਚੱਕ ਕੇ ਲੈ ਆਂਦੀਆਂ, ਉਹਨਾਂ 'ਚ ਪਾ ਪਾ ਕੇ ਖਾਣ ਲੱਗ ਗਏ ਸਾਰੇ।
ਹੂੰ। ਹੂੰ।
ਕੜਛੀ ਲੈ ਆਂਦੀ, ਕੜਛੀ ਨਾ ਪਾਉਣ ਲੱਗ ਗਏ।
ਹੂੰ।
ਪਰਮਿੰਦਰ, ਉਹ ਸੀ ਸਮਾਂ ਹੱਸਣ ਖੇਡਣ ਦਾ।
ਹੂੰ।
ਹੁਣ ਜਿਹੜਾ ਸਮਾਂ ਆ ਗਿਆ ਨਾ, ਦੇਖੋ ਇਹਦੇ 'ਚ ਕੋਈ ਦੋ ਰਾਏ ਨਹੀਂ, ਹਰ ਬੰਦੇ ਨੇ ਆਪਣੀ ਲੋੜ ਤੋਂ ਵੱਧ ਛਾਲਾਂ ਮਾਰਨ ਦੀ ਸੋਚੀ ਹੋਈ ਆ। ਜਦੋਂ ਜੇ ਪੰਜਾਬੀ 'ਚ ਸਿੱਧਾ ਕਹਿ ਦੋ ਵੀ ਆਪਣੀ ਔਕਾਤ ਤੋਂ ਵੱਧ ਛਾਲਾਂ ਜਿਹੜੀਆਂ, ਤੇ ਫਿਰ ਹਾਸਾ ਕਿੱਥੋਂ ਆਊਗਾ?
ਹੂੰ।
ਹਾਸਾ ਤਾਂ ਹੈ ਹੀ ਨਹੀਂ।
ਹੂੰ।
ਦੂਜੀ ਗੱਲ, ਹਰ ਵਿਅਕਤੀ ਕਹਿੰਦਾ ਕਿ ਮੈਂ ਮਾਂ ਦਾ ਡਿਪਟੀ ਆ। ਜਦੋਂ ਮਾਂ ਦੇ ਮੁਤਾਬਕ ਡਿਪਟੀ ਆ ਉਹ, ਭਾਵੇਂ ਵਿਚਾਰਾ ਕੱਲ ਨੂੰ ਚੌਕੀਦਾਰ ਵੀ ਨਾ ਲੱਗੇ, ਉਹ ਵੀ ਪਿੰਡ ਵਾਲੇ ਕਹਿ ਦੇਣ ਚੌਕੀਦਾਰ ਤਾਂ ਸਾਡਾ ਪਹਿਲਾਂ ਹੀ ਰੱਖਿਆ ਹੋਇਆ ਭਾਈ, ਇਹ ਨਹੀਂ ਉਹਦੇ ਲਾਇਕ।
ਹੂੰ। ਜੀ। ਹੂੰ।
ਇਹ ਜਿਹੜੀ ਜਿਹੜੀ ਇਹ ਫਿਤਰਤ ਆ ਨਾ, ਜਿਹੜੀ ਸਾਡੀ ਸੋਚ ਲੈ ਕੇ ਚੱਲ ਪਏ ਆ, ਇਹਨੇ ਕਿਤੇ ਨਾ ਕਿਤੇ ਹਾਸੇ ਜਿਹੜੇ ਆ ਉਹ ਰੋਲ ਦਿੱਤੇ ਆ ਤੇ ਤਣਾਅ ਗਿਆ ਵੱਧ।
ਹੂੰ। ਹੂੰ। ਬਿਲਕੁਲ, ਹਾਂ, ਉਹਦੇ 'ਚ ਹਾਂ ਉਹਦੇ 'ਚ ਦੇਖੋ ਆਪਣੇ ਆਪ ਨੂੰ ਚੇਂਜ ਕਰਨਾ, ਨਵੇਂ ਨਵੇਂ ਤੌਰ ਤਰੀਕੇ ਆਏ ਨੇ। ਹਾਲਾਂਕਿ ਹਾਸਿਆਂ ਦੇ ਖੇਤਰ 'ਚ ਪੰਜਾਬ ਦਾ ਇਤਿਹਾ ਇਤਿਹਾਸ ਅਗਰ ਵੇਖਿਆ ਜਾਵੇ ਤਾਂ ਇਸ ਖਿੱਤੇ ਦੇ ਤਿੰਨ ਮਹਾਨ ਲੋਕ ਹੋਏ ਨੇ, ਜਿਹਦੇ 'ਚ ਬੀਰਬਲ ਹੈ, ਤਾਲੁਕ ਪੰਜਾਬ ਨਾਲ ਸੀ ਉਸ ਦਾ ਵੀ ਬਹੁਤਾ, ਸ਼ੇਖ ਚਿੱਲੀ ਹੈ, ਕੁਰਕਸ਼ ਕੁਰੂਕਸ਼ੇਤਰ ਨਾਲ ਸੰਬੰਧਿਤ ਸੀਗਾ, ਅਤੇ ਸੁਥਰਾ ਆਇਆ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਤਾਂ ਇਹ ਜਿਹੜੀਆਂ ਤਿੰਨ ਸ਼ਖਸੀਅਤਾਂ ਸੀ, ਇਹਨਾਂ ਦਾ ਤਾਲੁਕ ਪੰਜਾਬ ਨਾਲ ਸੀਗਾ। ਅਤੇ ਅੱਜ ਕੱਲ੍ਹ ਲਾਫਟਰ ਕਲੱਬ ਬਣ ਗਏ ਨੇ ਕਮੇਡੀ ਦੇ ਖੇਤਰ 'ਚ, ਭਾਵੇਂ ਕਪਿਲ ਹੈ ਜਾਂ ਹੋਰ ਹੈ, ਨੈਸ਼ਨਲ ਇੰਟਰਨੈਸ਼ਨਲ ਪੱਧਰ 'ਤੇ ਹਾਸਿਆਂ 'ਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹੈ। ਪਰ ਉਹ ਜ਼ਿੰਦਗੀ ਹੈ, ਹੱਸਣ ਦਾ ਨਾਂ ਹੈ, ਸ਼ਾਇਦ ਕੋਸ਼ਿਸ਼ ਕੀਤੀ ਜਾਵੇ ਅਤੇ ਪਰ ਹੁਣ ਜਿਵੇਂ ਹਾਲਾਤ ਬਣ ਰਹੇ ਨੇ, ਹਾਸਾ ਮਤਲਬ ਲੱਗਦਾ ਕਿ ਮਨਫੀ ਹੋ ਜਾਣਾ। ਰਾਜਨੀਤਿਕ ਚਰਚਾ ਵੱਲ ਨੂੰ ਆਈਏ।